ਤਰ੍ਹਾਂ ਦਾ ਐਸਾ ਰੰਜ ਨਹੀਂ, ਖਿਆਲਾਤ ਨਹੀਂ ਹੈ। ਹੇ ਸੱਚੇ ਪਾਤਸ਼ਾਹ ਮਹਾਰਾਜ, ਬੜੇ ਦਿਨ ਹੋ ਗਏ ਨੇ ਆਇਆਂ। ਮੈਂ ਤੇ ਸਦਾ ਹੀ ਪਾਤਸ਼ਾਹ ਤੁਹਾਡੇ ਪਵਿੱਤਰ ਹਿਰਦੇ ਦੇ ਵਿੱਚੋਂ ਬਖਸ਼ਿਸ਼ਾਂ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਮੇਰੇ ਤੇ ਵੀ ਮਹਾਰਾਜ ਤੁਹਾਡੀ ਕਿਰਪਾ ਹੋਵੇ। ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਉਸ ਸਮੇਂ ਆਖਿਆ, ਸ੍ਰੀ ਨਾਨਕ ਇੱਕ ਬਰ ਇਹ ਦੀਜੈ, ਬਿਸਰ ਨ ਹਰ ਉਰ ਮੋਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਪਾਤਸ਼ਾਹ ਜੀ ਨੇ ਕਹਿਣਾ ਕੀਤਾ ਭਾਈ ਬਾਲੇ ਨੂੰ, ਆਖਿਆ, ਬਾਲਿਆ, ਜੋ ਚਾਹੀਦਾ, ਜੋ ਇੱਛਾ ਹੈ ਨਾ ਮਨ ਦੇ ਵਿੱਚ, ਉਹੀ ਮੰਗ ਲੈ ਸੱਜਣਾ, ਕੋਈ ਐਸੀ ਵਸਤੂ ਨਹੀਂ ਕਿ ਜਿਹੜੀ ਤੈਨੂੰ ਨਾ ਦਈਏ। ਤੇ ਭਾਈ ਬਾਲੇ ਨੇ ਉਸ ਵੇਲੇ ਆਖਿਆ, ਮਹਾਰਾਜ, ਇੱਕ ਕਿਰਪਾ ਕਰੋ, ਜੇ ਤਰੁੱਠੇ ਹੋ ਤੇ ਕਦੇ ਵੀ ਹਿਰਦੇ ਦੇ ਵਿੱਚੋਂ ਵਿਸਰਿਆ ਜੇ ਨਾ, ਮੇਰੇ ਹਿਰਦੇ ਵਿੱਚ ਸਦਾ ਹੀ ਯਾਦ ਰਿਹਾ ਜੇ, ਪਰਮੇਸ਼ਰ ਯਾਦ ਰਵੇ। ਤੇ ਦੂਸਰਾ ਬਚਨ ਕੀਤਾ, ਕਹਿਣ ਲੱਗੇ, ਦੂਸਰ ਬਰ ਦੀਜੈ ਕਰੁਣਾ ਕਰ ਸੰਗ ਤੁਮਾਰੇ।